ਤੁਸੀਂ ਦੇਖ ਰਹੇ ਹੋ Machhiwara News. ਰਾਤ ਦੇ ਹਨੇਰੇ ਦੇ ਵਿੱਚ ਚਿੱਟੇ ਸੋਨੇ ਦੀ ਤਸਕਰੀ ਕਰਨ ਵਾਲਿਆਂ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਉਹ ਬਿਨਾਂ ਕਿਸੇ ਡਰ ਭੈ ਦੇ ਸ਼ਰੇਆਮ ਹੀ ਰਾਤ ਨੂੰ ਮਾਛੀਵਾੜਾ ਸਾਈਂ ਦੇ ਨਜ਼ਦੀਕ ਪੈਂਦੇ ਪਿੰਡ ਦੁਪਾਣਾ ਵਿਖੇ ਮਾਈਨਿੰਗ ਦਾ ਕੰਮ ਜੋਰਾਂ ਸ਼ੋਰਾਂ ਨਾਲ ਕਰਦੇ ਹਨ ਤੇ ਜਦੋਂ ਪਿੰਡ ਦੀਆਂ ਕੁਝ ਮੋਤਬਰ ਬੰਦਿਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਇਹਨਾਂ ਦੇ ਉੱਪਰ ਗੱਡੀਆਂ ਅਤੇ ਟਰੈਕਟਰ ਟਰਾਲੀ ਚੜਾਉਣ ਦੀ ਕੋਸ਼ਿਸ਼ ਕੀਤੀ ਤੇ ਇਸ ਮੌਕੇ ਪਿੰਡ ਦੇ ਲੋਕਾਂ ਨੇ ਰੇਤੇ ਦੇ ਭਰੇ ਹੋਏ ਟਿੱਪਰ, ਪੋਪਲੈਨ ਮਸ਼ੀਨਾਂ, ਇੱਕ ਫੋਰਚੂਨਰ ਗੱਡੀ ਤੇ ਇੱਕ ਟਰੈਕਟਰ ਟਰਾਲੀ ਅਤੇ ਹੋਰ ਕਈ ਚੀਜ਼ਾਂ ਮੌਕੇ ਤੇ ਫੜੀਆਂ ਅਤੇ ਪੁਲਿਸ ਨੂੰ ਜਾਣਕਾਰੀ ਦਿੱਤੀ। ਤੇ ਅਕਸਰ ਹੀ ਰੇਤ ਮਾਫੀਆ ਇੰਨਾ ਸਰਗਰਮ ਕਿਉਂ ਹੈ ਅਤੇ ਇਹ ਕਿਸੇ ਦੀ ਸ਼ਹਿ ਉੱਤੇ ਰਾਤ ਨੂੰ ਸ਼ਰੇਆਮ ਬਿਨਾਂ ਕਿਸੇ ਡਰ ਭੈ ਦੇ ਰੇਤੇ ਦਾ ਕੰਮ ਕਰਦੇ ਹਨ। ਇਹਨਾਂ ਦੇ ਸਿਰ ਦੇ ਉੱਤੇ ਕਿਸੇ ਦਾ ਹੱਥ ਆ ਜੋ ਇਹ ਬਿਲਕੁਲ ਵੀ ਨਹੀਂ ਡਰਦੇ ਕਿਸੇ ਨੂੰ ਕੁੱਟਣ ਅਤੇ ਮਾਰਨ ਤੋਂ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਖਬਰ ਅਤੇ ਕੀ ਕਿਹਾ ਪਿੰਡ ਵਾਸੀਆਂ ਨੇ। Machhiwara News ਤੋਂ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੋਦੀ ਦੀ ਖਾਸ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ?
ਕਰਨੈਲ ਸਿੰਘ ਲੰਬੜਦਾਰ, ਪਿੰਡ ਦੁਪਾਣਾ ਜੀ।
ਕੀ ਮਾਮਲਾ ਹੈਗਾ ਜੀ ਰਾਤ ਦਾ ਇਹ?
ਸਾਰੇ ਮਾਮਲਾ ਇਸ ਤਰ੍ਹਾਂ ਹੋਇਆ ਜੀ, ਰਾਤ ਲਗਭਗ 10 ਕੁ ਵਜੇ, 10:30 ਕੁ ਵਜੇ ਦੇ ਸਾਨੂੰ ਇਹ ਫੋਨ ਕਰਿਆ ਗਿਆ ਤੇ ਇੱਥੋਂ ਭਾਈਚਾਰੇ ਨੇ ਜੀ ਵੀ ਇਸ ਤਰ੍ਹਾਂ ਟਿੱਪਰ ਲੰਘਦੇ, ਪੋਪਲਾਈਨ ਲੰਘ ਰਹੀ ਹੈ। ਚਲੋ ਅਸੀਂ ਵੀ ਵਿਸ਼ਵਾਸ ਨਹੀਂ ਕਰਿਆ ਜੀ, ਵੀ ਚੱਲ ਦੇਖਦੇ ਆ, ਕੋਈ ਹੌਲੀ ਛਾਣਬੀਣ ਕਰਦੇ, ਛਾਣਬੀਣ ਕਰੀ ਆਪਾਂ ਸਾਰੀ ਜੀ। ਵਾਕਈ ਇਹ ਦਰਿਆ ਦੇ ਵਿੱਚ ਖੜਕਾ ਹੋ ਰਿਹਾ ਸੀ ਤੇ ਭਰ ਰਹੇ ਸੀ ਜੀ। ਤੇ ਇਹਨਾਂ ਦੀਆਂ ਗੱਡੀਆਂ ਇੱਕ ਦੋ ਵਾਰੀ ਇੱਥੋਂ ਲੰਘੀਆਂ ਜੀ, ਸਾਡੇ ਇੱਥੇ ਖੜੇ ਸੀ ਅਸੀਂ ਤੇ 5-10 ਬੰਦੇ ਸੀ, 12, 13, 15 ਹੋ ਗਏ ਜੀ, ਇਸ ਤਰ੍ਹਾਂ ਇਕੱਠੇ ਖੜੇ। ਇਹ ਗੱਡੀਆਂ ਕੋਲੋਂ ਲੰਘ ਕੇ ਜੇ ਧਮਕੀ ਵਾਲੇ ਜੀ ਵੀ ਸਟਾਈਲ ਬਣਾ ਕੇ ਫਿਰ ਇਹ ਟਿੱਪਰ ਜੀ 11 ਕੁ ਵਜੇ, 11:30 ਵਜੇ ਨੇ ਕੱਢਿਆ ਉਧਰੋਂ ਜੀ, ਇੱਥੇ ਆ ਕੇ ਖੜ ਗਏ ਜੀ। ਅਸੀਂ ਰੋਕਿਆ ਜੀ, ਅਸੀਂ ਲੰਘਾਉਣਾ ਜੀ, ਬਹੁਤ ਧੱਕੇਸ਼ਾਹੀ, ਮਾੜਾ ਚੰਗਾ ਲਫ਼ਜ਼ ਬੋਲੇ ਜੀ। ਅਸੀਂ ਉਹਨਾਂ ਬਾਈਆਂ ਨੂੰ ਕਿਹਾ ਵੀ ਤੁਹਾਡੀ ਦਾੜੀਆਂ ਸਾਡੀਆਂ ਦਾੜੀਆਂ, ਤੁਸੀਂ ਭਾਈਚਾਰਾ ਨਾ ਆਪਣਾ ਖਰਾਬ ਕਰੋ, ਵੀ ਤੁਸੀਂ ਇਹਨੂੰ ਬੰਦ ਕਰ ਦਿਓ ਕੰਮ, ਨਹੀਂ ਤਾਂ ਲੰਘਾਉਣਾ ਜੀ। ਪਰ ਸਾਡੀ ਜਨਤਾ ਨੇ ਇਸ ਤਰ੍ਹਾਂ ਦਾ ਸਾਥ ਦਿੱਤਾ ਵੀ ਨਹੀਂ ਲੰਘਣ ਦੇਣਾ। ਤੇ ਉਸ ਤੋਂ ਬਾਅਦ ਟਰੈਕਟਰ ਵਾਲਾ ਆਇਆ ਬਾਈ, ਕਹਿੰਦਾ ਤੁਸੀਂ ਮੈਨੂੰ ਰੋਕ ਕੇ ਦਿਖਾ ਲਓ। ਉਹਨੇ ਟਰੈਕਟਰ ਵੀ ਆ ਦੇਖੋ ਪਲਟਾਇਆ ਜੀ। ਤੇ ਇੱਥੇ ਗੈਰ ਕਾਨੂੰਨੀ ਬਿਲਕੁਲ ਕੰਮ ਹੋਇਆ ਜੀ ਇਹ।
ਕਿਹੜੇ ਬੰਦੇ ਸੀ ਜਿਨ੍ਹਾਂ ਨੇ ਟੱਕ?
ਬੰਦਿਆਂ ਦੀ ਸਾਨੂੰ ਕੋਈ ਪਛਾਣ ਨਹੀਂ ਹੋਈ ਜੀ। ਅਸੀਂ ਵੀ 112 ਤੇ ਕਾਲ ਕਰੀ ਜੀ। ਉਸ ਤੋਂ ਬਾਅਦ ਇਹ 1:30 ਵਜੇ ਆਇਆ ਜੀ ਪ੍ਰਸ਼ਾਸਨ। ਚਾਰੇ ਬੰਦੇ ਕਹਿੰਦੇ ਸਾਨੂੰ ਦੇ ਦਿਓ ਜੀ, ਲੈ ਜਾਣੇ ਆ ਜੀ। ਗੱਡੀਆਂ ਵੀ ਕਹਿੰਦੇ ਲੈ ਕੇ ਜਾਣੀਆਂ, ਗੱਡੀਆਂ ਅਸੀਂ ਜਾਣ ਨਹੀਂ ਦਿੱਤੀਆਂ ਜੀ। ਤੇ ਉਸ ਤੋਂ ਬਾਅਦ ਹੁਣ ਆਏ ਆ ਜੀ, ਕਹਿੰਦੇ ਗੱਡੀਆਂ ਹੁਣ ਵੀ ਐਸਐਚਓ ਸਾਹਿਬ ਕਹਿੰਦੇ ਗੱਡੀਆਂ ਉੱਥੇ ਭੇਜ ਦਿਓ, ਮੈਂ ਬਣਦੀ ਕਾਰਵਾਈ ਕਰੂੰਗਾ। ਪਰ ਸਾਨੂੰ ਜਨਤਾ ਸਾਡੀ ਸਾਰਾ ਕਹਿ ਰਹੀ ਵੀ ਜੋ ਕਾਰਵਾਈ ਕਰਨੀ ਇੱਥੇ ਕੀਤੀ ਜਾਵੇ, ਤੇ ਇਹ ਸਾਡੀ ਮੰਗ ਹੈ ਜੀ।
ਕਿੰਨੇ ਕੁ ਟਿੱਪਰ ਸੀਗੇ ਅੰਦਰ ਖੱਡ ਦੇ ਵਿੱਚ?
ਟਿੱਪਰ ਸੀਗੇ ਜੀ 7-8 ਜੀ। ਇਹ ਮੌਕੇ ਤੇ ਕਾਬੂ ਕਰਿਆ ਗਿਆ। ਇੱਧਰੋਂ ਆਉਣ ਤੇ ਬਾਕੀ ਦਰਿਆ ਤੋਂ ਸਾਈਡ ਤੋਂ ਲੰਘ ਕੇ ਜੀ ਲੰਘ ਲੂੰਗਾ। ਇੱਕ ਪੋਪਲਾਈਨ ਮਸ਼ੀਨ ਹੈ, ਇਸ ਟਾਈਮ ਉਹ ਆਪਣੇ ਬਸਤੀ 'ਚ ਖੜੀ ਹੈ ਜੀ, ਸ਼ੇਰਪੁਰ ਬਸਤੀ ਜੀ, ਉਹ ਉੱਥੇ ਘੇਰੀ ਗਈ ਹੈ ਜੀ। ਤੇ ਇਸ ਤੋਂ ਉਪਰੰਤ ਸਾਡਾ ਹਾਈ ਕੋਰਟ 'ਚ ਵੀ ਇਸ ਖੱਡਾਂ ਦੇ ਪਹਿਲਾਂ ਜਿਹੜੀ ਚਰਚਾ ਹੋਈ ਸੀ, ਹਾਈ ਕੋਰਟ ਸਾਡਾ ਪੈਂਡਿੰਗ ਕੇਸ ਪਿਆ ਜੀ।
ਤੇ ਆਹ ਇੱਕ ਪਬਲਿਕ ਰਸਤਾ ਉਹਦਾ ਆਪਦਾ ਜੀ ਬੰਦੇ ਦਾ, ਇਹ ਵੀ ਸਾਡਾ ਆਉਣ ਵਾਲੇ ਕਦੋਂ ਕੋਈ ਇੱਥੇ ਪੰਗਾ ਲੈਂਦਾ, ਇੱਥੇ ਬਿਲਕੁਲ ਹੀ ਚੱਲਣਾ ਜੀ, ਸਟੇ ਹੋਇਆ ਜੀ। ਇਹ ਸਾਡੀ ਇਹ ਵੀ ਬੇਨਤੀ ਆ ਕਿ ਜਿਹੜਾ ਰਾਹ ਸਾਡੇ ਨਾਲ ਧੱਕਾ ਹੋਇਆ, ਸਾਨੂੰ ਬਹੁਤ ਦੁੱਖ ਆ ਜੀ, ਸਾਡੇ ਏਰੀਏ ਨੂੰ ਦੁੱਖ ਆ, ਸਾਡੀ ਬੇਇੱਜ਼ਤੀ ਹੋਈ ਹੈ ਜੀ। ਤੇ ਹੁਣ ਤੱਕ 12 12 10 11 ਟਾਈਮ ਹੋ ਗਿਆ, ਤੱਕ ਪ੍ਰਸ਼ਾਸਨ ਕੋਈ ਐਡੀ ਕਾਰਵਾਈ ਨਹੀਂ ਕਰ ਰਿਹਾ, ਨਾ ਮਾਈਨਿੰਗ ਕਰ ਰਹੀ ਹੈ, ਨਾ ਕੋਈ ਹੋਰ ਮਹਿਕਮੇ ਵਾਲੇ ਕਰ ਰਹੇ ਆ। ਸਾਡੀ ਇਹੀ ਮੰਗ ਆ ਵੀ ਇੱਥੇ ਮੌਕੇ ਤੇ ਆ ਕੇ ਜੋ ਵੀ ਹੈਗਾ ਸਾਨੂੰ ਉਹਦੀ ਲਿਖਤੀ ਰੂਪ ਚ ਦਿੱਤਾ ਜਾਵੇ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ, ਮਾਛੀਵਾੜਾ ਖਾਮ ਤੋਂ ਜੀ।
ਅੱਛਾ, ਕੀ ਮਾਮਲਾ ਹੈਗਾ ਇਹ ਪੂਰਾ?
ਮਾਮਲਾ ਇਹ ਹੈ ਜੀ ਕਿ ਰਾਤ ਜਿਹੜੀ 4 ਨਵੰਬਰ ਦੀ ਰਾਤ ਨੂੰ 10-11 ਵਜੇ ਦੇ ਕਰੀਬ ਇੱਥੇ ਇੱਕ ਪੋਕਲੈਨ ਮਸ਼ੀਨ ਤੇ 5-7 ਟਿੱਪਰ ਤੇ ਇੱਕ ਦੋ ਟਰਾਲੀਆਂ ਜਿਹੜੀਆਂ ਸੀਗੀਆਂ, ਨਾਲ ਇੱਕ ਜਿਹੜੀ ਫਾਰਚੂਨਰ ਗੱਡੀ ਹੈ ਜੀ, ਉਹ ਮਾਈਨਿੰਗ ਕਰਨ ਆਏ ਸੀ ਸਤਲੁਜ ਦੇ ਵਿੱਚ ਦਪਾਣੇ ਦੀ ਜਗ੍ਹਾ ਤੇ। ਗੈਰ ਕਾਨੂੰਨੀ ਮਾਈਨਿੰਗ, ਜਿਹਦਾ ਕੋਈ ਹੈ ਹੀ ਨਹੀਂਗਾ, ਕੋਈ ਸੁਰਸਰਾਗ ਹੀ ਹੈ ਨਹੀਂ, ਕੋਈ ਮਨਜ਼ੂਰੀ ਹੈ ਨਹੀਂ, ਕੁਝ ਵੀ ਨਹੀਂ ਹੈਗਾ। ਤੇ ਉਹ ਰਾਤ ਆ ਕੇ ਉਹਨਾਂ ਨੇ ਮਾਈਨਿੰਗ ਕਰਨ ਦੀ ਕੋਸ਼ਿਸ਼ ਕੀਤੀ ਆ। ਟਿੱਪਰ ਭਰਿਆ ਖੜਾ ਜੀ ਤੁਹਾਡੇ ਸਾਹਮਣੇ। ਤੇ ਇਲਾਕੇ ਦੇ ਮੋਹਤਬਰ ਸੱਜਣਾਂ ਨੂੰ ਜਿਉਂ ਹੀ ਪਤਾ ਲੱਗਿਆ ਰਾਤ ਨੂੰ, ਉਹ ਇਕੱਠੇ ਹੋਏ, ਉਹਨਾਂ ਨੇ ਆ ਕੇ ਰੋਕਿਆ ਤੇ ਉਹਨਾਂ ਨੇ ਉਹਨਾਂ ਨਾਲ ਵੀ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕੀਤੀ, ਇੱਥੋਂ ਤੱਕ ਕਿ ਉਹਨਾਂ ਦੇ ਉੱਤੇ ਗੱਡੀ ਤੇ ਟਰੈਕਟਰ ਟਰਾਲੀ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਕਿ ਅਸੀਂ ਤੁਹਾਨੂੰ ਵੇਖ ਲਾਂਗੇ, ਤੁਹਾਨੂੰ ਜਾਨੋਂ ਮਾਰ ਦਿਆਂਗੇ ਜੇ ਤੁਸੀਂ ਸਾਡੇ ਕੰਮ 'ਚ ਵਿਘਨ ਪਾਇਆ। ਉਹ ਕਦੇ ਕਿਸੇ ਦਾ ਨਾਂ ਲੈ ਰਹੇ ਨੇ, ਕਦੇ ਕਿਸੇ ਦਾ ਨਾਂ ਲੈ ਰਹੇ ਨੇ, ਕਦੇ ਗੁਰਦੁਆਰਾ ਚਰਨ ਕਮਲ ਸਾਹਿਬ ਦਾ ਨਾਂ ਲੈ ਰਹੇ ਨੇ ਜੀ ਅਸੀਂ ਰਾਤ ਨੂੰ ਗੁਰੂ ਘਰ ਵਾਸਤੇ ਰੇਤਾ ਲੈ ਕੇ ਜਾ ਰਹੇ ਹਾਂ। ਮੈਨੂੰ ਦੱਸੋ, ਰਾਤ ਨੂੰ ਕਿਹੜੇ ਗੁਰੂ ਘਰ ਰੇਤਾ ਮੰਗਾਇਆ ਜਾਂਦਾ ਜੀ? ਸੋ ਉਹਨਾਂ ਨੇ ਗੁੰਡਾਗਰਦੀ, ਪੂਰੀ ਨੰਗਾ ਨਾਚ ਹੋਇਆ ਇੱਥੇ। ਇਲਾਕੇ ਦੇ ਮੋਹਤਬਰ ਸੱਜਣਾ ਦੀ ਇਹ ਦਲੇਰੀ ਹੈ ਕਿ ਉਹਨਾਂ ਨੇ ਉਹਨਾਂ ਨੂੰ ਰੋਕ ਕੇ ਰੱਖਿਆ। ਰਾਤ ਨੂੰ ਫਿਰ ਪ੍ਰਸ਼ਾਸਨ ਨੂੰ ਉਹਨਾਂ ਨੇ ਕਾਲ ਕੀਤੀ 112 ਤੇ, ਤੇ ਬਾਅਦ ਵਿੱਚ ਪ੍ਰਸ਼ਾਸਨ ਪੁਲਿਸ ਆਈ ਹੈ ਜੀ 1 ਵਜੇ, ਚਾਰ ਬੰਦਿਆਂ ਨੂੰ ਉਹ ਲੈ ਗਈ। ਬਾਕੀ ਇੱਕ ਪੋਕਲੈਨ ਮਸ਼ੀਨ ਉਧਰ ਸ਼ੇਰਪੁਰ ਬਸਤੀ ਖੜੀ ਹੈ ਤੁਹਾਡੇ ਸਾਹਮਣੇ, ਇੱਕ ਟਿੱਪਰ ਹੈ, ਫੋਰਚੂਨਰ ਗੱਡੀ ਹੈ ਤੇ ਨਾਲ ਹੀ ਇੱਕ ਟਰੈਕਟਰ ਟਰਾਲੀ ਜਿਹੜਾ ਇਹਨਾਂ ਦੇ ਉੱਤੇ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਹ ਵੀ ਮੌਕੇ ਤੇ ਮੌਜੂਦ ਹੈ ਜੀ।
ਕਿਹੜੇ ਬੰਦੇ ਸੀ, ਕੀ ਨਾਮ ਸੀ ਉਹਨਾਂ ਦਾ ਜਿਨ੍ਹਾਂ ਨੇ ਟੱਕ ਚਲਾਇਆ ਰਾਤ?
ਇਹ ਪ੍ਰਸ਼ਾਸਨ ਕਿਤੋਂ ਰਾਤ ਦਿੱਤੇ ਆਪਣੀ
ਇਹ ਤਾਂ ਹੁਣ ਪ੍ਰਸ਼ਾਸਨ ਦੇ ਸਪੁਰਦ ਕਰਤੇ ਜੀ ਚਾਰ ਬੰਦੇ। ਹੁਣ ਅਸੀਂ ਕਿਹੜਾ ਉਹਨਾਂ ਨੂੰ ਜਾਣਦੇ ਹਾਂ ਜੀ? ਇਹ ਤਾਂ ਹੁਣ ਪ੍ਰਸ਼ਾਸਨ ਦੱਸ ਸਕਦਾ ਹੈ ਵੀ ਜਿਹੜੇ ਚਾਰ ਬੰਦੇ ਉਹਨਾਂ ਨੇ ਫੜੇ ਨੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਹੈ, ਉਹ ਕੌਣ ਨੇ, ਕੀ ਕੰਮ ਕਰਦੇ ਨੇ, ਕਿੱਥੋਂ ਕਰਦੇ ਨੇ, ਕਿਹਦੀ ਸ਼ਹਿ ਤੇ ਕਰ ਰਹੇ ਨੇ।
ਚਾਰ ਬੰਦੇ ਉਹ ਕਿਹੜੇ ਸੀਗੇ? ਉਹ ਟੱਕ ਚਲਾ ਰਹੇ ਸੀ ਜਾਂ ਉਹ ਡਰਾਈਵਰ ਸੀ ਜਾਂ ਕੋਈ ਕਿਸ ਤਰ੍ਹਾਂ?
ਆ ਗੱਡੀ
ਇਹਨਾਂ ਨੇ ਕੋਸ਼ਿਸ਼ ਕਰੀ ਆ ਰਾਤ ਵੀ ਇੱਥੋਂ ਅਸੀਂ ਗੈਰ ਕਾਨੂੰਨੀ ਧੱਕੇ ਨਾਲ ਭਰ ਕੇ ਲੈ ਜਾਈਏ।
ਨਹੀਂ, ਚਾਰ ਬੰਦੇ ਉਹ ਕਿਹੜੇ ਸੀ ਜਿਹੜੇ ਫੜੇ ਆ ਪੁਲਿਸ ਨੇ?
ਉਹਨਾਂ ਦਾ ਕੋਈ ਨਾਮ ਜਗਤਾਰ ਸਿੰਘ ਸ਼ਾਇਦ ਕੋਈ, ਕੀ ਕਿਹੜਾ ਪਿੰਡ ਹੈ ਜੀ ਉਹਨਾਂ ਦਾ?
ਦੱਸ ਕੇ।
ਸ਼ਾਲੂ ਭੈਣੀ, ਕੋਈ ਏਦਾਂ ਨਾਂ ਲੈ ਰਹੇ ਨੇ ਤੇ ਕੋਈ ਚੜੌਦੀ ਦਾ ਬੰਦਾ ਹੈ। ਹੋ ਸਕਦਾ ਸਾਡੇ ਕੋਈ ਲੋਕਲ ਇੱਥੋਂ ਵੀ ਕਿਸੇ ਦੀ ਮਿਲੀ ਭੁਗਤ ਹੋਵੇ, ਕਿਉਂਕਿ ਕਿਸੇ ਦੀ ਮਿਲੀ ਭੁਗਤ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਕੁਲਦੀਪ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਲੁਧਿਆਣੇ ਦੇ ਜੀ।
ਇਹ ਟਿੱਪਰ ਤੁਹਾਡਾ ਹੈ ਇਹ?
ਨਹੀਂ ਜੀ।
ਕਿੰਨਾ ਦਾ ਇਹ ਟਿੱਪਰ ਹੈ?
ਇਹ ਮਾਲਕਾਂ ਦਾ ਨਾਮ ਨਹੀਂ ਜਾਣਦੇ ਹੈਗੇ ਜੀ, ਮੁਨਸ਼ੀ ਹੁੰਦੇ ਨੇ ਅੱਗੇ, ਉਹਨਾਂ ਨੂੰ ਬਸ ਉਹਨਾਂ ਨਾਲ ਹੀ ਲਿੰਕ ਹੁੰਦੇ ਆ ਜੀ ਆਪਣੇ ਦੇ।
ਮੁੰਸ਼ੀ ਦਾ ਕੀ ਨਾਮ ਆ?
ਨਾਮ ਨਹੀਂ ਪਤਾ ਹੁੰਦਾ ਜੀ।
ਅੱਛਾ, ਨਾਮ ਕਿਸੇ ਦਾ?
ਕਿਵੇਂ, ਕਿਸੇ ਦਾ ਸੋਨੂ ਹੈ, ਕਿਸੇ ਦਾ ਕੁਝ ਹੁੰਦਾ, ਕਿਸੇ ਦਾ ਕੋਈ ਨਾਂ ਹੁੰਦਾ ਜੀ।
ਅੱਛਾ, ਤੇ ਤੁਹਾਨੂੰ ਇੱਥੇ ਕਿਹਨੇ ਬੁਲਾਇਆ ਸੀਗਾ ਪਿੰਡ 'ਚ, ਦਰਿਆ ਦੇ ਵਿੱਚ ਟੱਕ ਰੇਤ ਭਰਨ?
ਦਰਿਆ ਦੇ ਵਿੱਚ ਤੇ ਵੀਰੇ ਕਿਵੇਂ ਆਉਂਦੇ ਹੋਣਗੇ, ਸਾਡੇ ਬੰਦੇ ਹੁੰਦੇ ਨੇ, ਬਜਰੀ ਲੈਣ ਭੇਜ ਦਿੰਦੇ ਨੇ, ਰੇਤਾ ਲੈਣ ਭੇਜ ਦਿੰਦੇ ਨੇ, ਕਈ ਟੱਕ ਚੱਲਦੇ ਨੇ ਦਰਿਆ 'ਚ, ਕਿਹੜਾ ਇੱਕ ਟੱਕ ਚੱਲ ਰਿਹਾ ਜੀ।
ਅੱਛਾ, ਪਹਿਲਾਂ ਵੀ ਆਉਂਦੇ ਹੋ ਭਰਨ?
ਹਾਂਜੀ, ਪਹਿਲਾਂ ਜਾਂਦੇ ਆ ਜੀ, ਲੁਧਿਆਣੇ ਤੋਂ ਪਰੇ ਜਾਂਦੇ ਆ ਜੀ।
ਨਹੀਂ ਨਹੀਂ, ਦਰਿਆ ਦੇ ਵਿੱਚ ਪਹਿਲਾਂ ਵੀ ਇੱਥੇ ਰੇਤਾ ਭਰਿਆ?
ਨਹੀਂ ਜੀ, ਨਹੀਂ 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 ਨਹੀਂ।
ਅੱਛਾ ਅੱਛਾ, ਤੇ ਰਾਤੀ ਕੀ ਗੱਲ ਹੋਈ ਆ?
ਰਾਤੀ ਇਹਨਾਂ ਨੇ ਗੱਡੀ ਰੋਕੀ ਆ ਜੀ ਇਹਨਾਂ ਨੇ, ਅਸੀਂ ਰੋਕੀ ਆ ਗੱਡੀ। ਇਹ ਕਹਿੰਦੇ ਕਿ ਕਿੱਥੋਂ ਭਰ ਕੇ ਲਿਆਂਦਾ? ਮੈਂ ਕਿਹਾ ਮੈਨੂੰ ਤਾਂ ਵੀਰੇ ਪਿੰਡ ਦਾ ਵੀ ਨਾਂ ਨਹੀਂ ਪਤਾ ਹੈਗਾ, ਕਿੱਥੋਂ ਇਹ ਨਾਲੋਂ ਭਰ ਕੇ ਲਿਆਂਦਾ। ਰੋਕ ਲਿਆ ਬਸ, ਹੋਰ ਕੋਈ ਗੱਲਬਾਤ ਨਹੀਂ ਹੋਈ ਜੀ।
ਤੇ ਪਰਚੀ ਕੋਈ ਦਿੱਤੀ ਟੱਕ ਵਾਲਿਆਂ ਨੇ ਤੁਹਾਨੂੰ?
ਨਹੀਂ ਜੀ, ਕੋਈ ਪਰਚੀ ਨਹੀਂ ਦਿੱਤੀ ਜੀ ਕਿਸੇ ਨੇ।
ਅੱਛਾ, ਬਿਨਾਂ ਪਰਚੀ ਤੋਂ ਹੀ ਚਲਾ ਰਹੇ ਆ?
ਪਤਾ ਨਹੀਂ ਜੀ ਇੰਨਾ ਆਪਣੇ ਨੂੰ ਕਿਉਂ ਪਰਚੀ ਨਹੀਂ ਮਿਲੀ ਜੀ।
ਅੱਛਾ, ਕਿੰਨੇ ਦਾ ਭਰਿਆ ਟਿੱਪਰ ਉਹਨਾਂ ਨੇ?
ਨਹੀਂ ਜੀ, ਪਤਾ ਨਹੀਂ ਕੁਛ ਵੀ।
ਪਤਾ ਨਹੀਂ ਕੁਛ ਵੀ?
ਨਹੀਂ ਜੀ, ਆਪਾਂ ਕੋਈ ਨਹੀਂ ਜੀ, ਨਹੀਂ, ਕੋਈ ਪੇਮੈਂਟ ਨਹੀਂ ਆਪਾਂ ਦਿੱਤੀ ਜੀ।
ਪੈਸੇ ਨਹੀਂ ਦੇ ਕੇ ਆਏ ਉਹਨਾਂ?
ਸਰ, ਕੀ ਮਾਮਲਾ ਹੈ ਜਿਹੜਾ ਰਾਤੀ ਇੱਕ ਦੁਪਾਣਾ ਪਿੰਡ ਦੇ ਵਿੱਚ ਮਾਈਨਿੰਗ ਨੂੰ ਲੈ ਕੇ ਹੋਇਆ?
ਅੱਛਾ ਜੀ, ਮੈਂ ਏਐਸਆਈ ਜਗਤਾਰ ਸਿੰਘ, ਚਾਰ ਚੌਂਕੀ ਬਹਿਲੋਲਪੁਰ, ਥਾਣਾ ਮਾਛੀਵਾੜਾ ਵਿਖੇ ਤੈਨਾਤ ਹਾਂ। ਸਾਨੂੰ ਆ ਬਾਅਦ ਰਾਤ ਪਤਾ ਲੱਗਾ ਹੈਗਾ ਜੀ, ਇਹ ਜਿਹੜੇ ਟਿੱਪਰ ਤੇ ਇੱਕ ਜੀਸੀਬੀ ਵਗੈਰਾ ਇਹ ਇੱਥੇ ਮਾਈਨਿੰਗ ਕਰਨ ਆਏ ਸੀ, ਜੋ ਅਨਲੀਗਲ ਸੀਗਾ, ਅਨਲੀਗਲ ਹੈਗਾ। ਇਸ ਸੰਬੰਧੀ ਮੌਕੇ ਤੇ ਸਾਡੇ ਇਸ ਪਿੰਡ ਵਾਸੀਆਂ ਨੇ ਉਹਨਾਂ ਨੂੰ ਰੋਕ ਲਿਆ। ਰੋਕਣ ਉਪਰੰਤ ਅਸੀਂ ਹੁਣ ਮੌਕੇ ਤੇ ਇੰਸਪੈਕਟਰ ਮਾਈਨਿੰਗ ਬੁਲਾਏ ਨੇ। ਜੇ ਉਹ ਮਾਈਨਿੰਗ ਮੁਤਾਬਕ ਜੋ ਵੀ ਜੁਰਮਾਨਾ ਅਦਾ ਕਰਦੇ ਨੇ ਠੀਕ ਆ, ਨਹੀਂ ਮੁਤਾਬਕ ਕਾਨੂੰਨ ਜਿਹੜੀ ਕਾਰਵਾਈ ਬਣਦੀ ਆ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇੱਕ ਪਿੰਡ ਵਾਸੀਆਂ ਨੇ ਆਰੋਪ ਲਗਾਇਆ ਵੀ ਉਹਨਾਂ ਨੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਸਾਡੇ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਜਿਹੜੇ ਬੰਦੇ ਸੀਗੇ ਮਾਈਨਿੰਗ ਕਰਵਾ ਰਹੇ ਸੀ।
ਉਹ ਦੇਖੋ ਜੀ, ਜਿਸ ਤਰ੍ਹਾਂ ਇਹਨਾਂ ਨੇ ਪਿੰਡ ਵਾਸੀਆਂ ਨੇ ਜੋ ਵੀ ਇਲਜ਼ਾਮ ਲਾਇਆ ਹੈਗਾ, ਉਹ ਤਫਤੀਸ਼ ਦਾ ਜੋ ਵੀ ਜਿਸ ਤਰ੍ਹਾਂ ਦੇ ਹਾਲਾਤ ਸਾਹਮਣੇ ਆਉਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ। ਜੇ ਕੋਈ FIR ਦਰਜ ਵਾਲੇ ਪਾਸੇ ਨੂੰ ਜੇ ਅਦਾ ਜੁਰਮਾਨਾ ਨਹੀਂ ਕਰਦੇ ਤਾਂ ਜਿਸ ਤਰ੍ਹਾਂ ਦਾ ਨੇ ਆਰੋਪ ਲਾਇਆ ਉਹਦੇ ਮੁਤਾਬਕ ਵੀ ਕਾਰਵਾਈ ਕੀਤੀ ਜਾਊਗੀ, ਜੇ ਕੋਈ ਸਾਹਮਣੇ ਗੱਲ ਆਉਂਦੀ ਆ।
ਟਿੱਪਰ ਦੀਆਂ ਸਰ ਨੰਬਰ ਪਲੇਟਾਂ ਵੀ ਨਹੀਂ ਹੈਗੀਆਂ, ਨਾ ਫਰੰਟ ਨੰਬਰ ਪਲੇਟ ਹੈ ਨਾ ਬੈਕ ਤੇ, ਜਿਹਦੇ ਵਿੱਚ ਰੇਤ ਭਰੀ ਹੋਈ ਹੈ।
ਉਹ ਵੀ ਉਹ ਵੀ ਦੌਰਾਨੇ ਪੜਤਾਲ ਤਫਤੀਸ਼ ਜਿਸ ਤਰ੍ਹਾਂ ਦਾ ਵੀ ਹੋਊਗਾ ਉਹ ਉਸ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ। ਜੇ ਇਹਨਾਂ ਨੇ ਕੋਈ ਨੰਬਰ ਵਗੈਰਾ ਨਹੀਂ ਲਾਇਆ ਹੈਗਾ, ਉਹ ਇਸ ਤਰ੍ਹਾਂ ਅਨਲੀਗਲ ਚਲਾ ਰਹੇ ਨੇ, ਉਹ ਬਿਲਕੁਲ ਸਹੀ ਨਹੀਂ ਹੈਗਾ, ਕਾਨੂੰਨ ਦੀ ਉਹਨਾਂ ਨੇ ਉਲੰਘਣਾ ਕੀਤੀ ਆ, ਉਸ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ।
ਮੌਕੇ ਤੇ ਪੋਕਲੇਨ ਵੀ ਪਿੰਡ ਵਾਸੀਆਂ ਨੇ ਘੇਰੀ ਆ ਤੇ ਉਹ ਤੁਸੀਂ ਲੈ ਲਈ ਕਬਜ਼ੇ 'ਚ ਜਾਂ ਕਿਸ ਤਰ੍ਹਾਂ?
ਦੇਖੋ, ਹੁਣ ਮੌਕੇ ਤੇ ਆਇਆ ਮੈਂ, ਦੇਖਦਾ ਸਾਰੇ ਹਾਲਾਤ ਇਹਨਾਂ ਨੇ ਕਰਤੀ ਹੈ। ਜੇ ਤਾਂ ਮਾਈਨਿੰਗ ਅਫਸਰ ਵੱਲੋਂ ਜੋ ਵੀ ਸਾਨੂੰ ਰਿਟਨ ਚ ਦਿੱਤਾ ਜਾਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕਾਰ ਦੇ ਵਿੱਚ ਚਾਰ ਨੌਜਵਾਨ ਜਿਹੜੇ ਆਏ ਸੀ, ਕਹਿੰਦੇ ਮਾਈਨਿੰਗ ਕਰਾਉਂਦੇ ਸੀ, ਉਹਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਸੀ ਇਹਨਾਂ ਨੇ, ਉਹ ਪੁਲਿਸ ਨੇ ਗ੍ਰਿਫਤਾਰ ਕੀਤਾ।
ਉਹ ਵੀ ਦੇਖੋ ਜੀ, ਤੁਹਾਨੂੰ ਮੈਂ ਇਹ ਕਹਿ ਰਿਹਾ ਹੈਗਾ, ਜਿਸ ਤਰ੍ਹਾਂ ਮਾਈਨਿੰਗ ਇੰਸਪੈਕਟਰ ਮਾਈਨਿੰਗ ਜਿਹੜੇ ਅਫਸਰ ਆਏ ਨੇ, ਉਹਨਾਂ ਦੇ ਮੁਤਾਬਕ ਜੋ ਜੈਸੀ ਸਾਨੂੰ ਰਿਪੋਰਟ ਦੇਣਗੇ, ਉਹਨਾਂ ਦੇ ਮੁਤਾਬਕ ਹੀ ਉਸ ਤਰ੍ਹਾਂ ਦੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ। ਜੇ ਅਦਾ ਜੁਰਮਾਨਾ ਕਰ ਰਹੇ ਨੇ ਤਾਂ then ਠੀਕ, ਜੋ ਵੀ ਨਹੀਂ ਹੋਊਗੀ, ਜੇ FIR ਵਾਲੇ ਪਾਸੇ ਹੋਣਗੇ ਤਾਂ ਉਹਨਾਂ ਦੀ ਅਰੈਸਟ ਪਾਈ ਜਾਊਗੀ।
ਫੋਰਚੂਨਰ ਦੇ ਵਿੱਚ ਸਰ ਸ਼ਰਾਬ ਦੀਆਂ ਬੋਤਲਾਂ ਵੀ ਨਜ਼ਰ ਆ ਰਹੀਆਂ ਪਈਆਂ।
ਦੇਖੋ, ਆਮ ਇਨਸਾਨ ਹਰ ਇੱਕ ਪੀਂਦਾ ਹੈਗਾ, ਇਹ ਤਾਂ ਅਸੀਂ ਰੋਕ ਨਹੀਂ ਸਕਦੇ। ਜੋ ਅਨਲੀਗਲ ਹੈਗੇ ਆ ਤਾਂ ਉਹ ਵੀ ਦੇਖ ਕੇ ਕਾਰਵਾਈ ਕੀਤੀ ਜਾਊਗੀ, ਬਟ ਸ਼ਰਾਬ ਤਾਂ ਹਰ ਬੰਦਾ ਪੀਂਦਾ, ਸਰਕਾਰ ਵੱਲੋਂ ਅਲਾਉਡ ਹੈ। ਜੇ ਕੋਈ ਜ਼ਿਆਦਾ ਹੋਊਗੀ ਤਾਂ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਗੱਡੀ ਚਲਾਣੀ ਸਰਕਾਰ ਵੱਲੋਂ ਅਲਾਉਡ ਹੈ ਜੀ ਸ਼ਰਾਬ ਪੀ ਕੇ?
ਉਸ ਤਰ੍ਹਾਂ ਦਾ ਬਿਲਕੁਲ ਅਲਾਉਡ ਨਹੀਂ ਹੈਗੀ, ਕਿਉਂਕਿ ਜੇ ਕੋਈ ਸ਼ਰਾਬ ਪੀ ਕੇ ਚਲਾਉਂਦਾ, ਸਾਡੀ ਟ੍ਰੈਫਿਕ ਪੁਲਿਸ ਉਹਨਾਂ ਦਾ ਮੁਤਾਬਕ ਕਾਨੂੰਨ ਉਹਨਾਂ ਦਾ ਚਲਾਨ ਕਰਦੀ ਆ।